ਮੌਸਮ ਵਿਭਾਗ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੰਜਾਬ ਸਣੇ 20 ਰਾਜਾਂ ਦੇ ਵਿੱਚ ਮੀਂਹ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਗਿਆ। ਮੌਸਮ ਵਿਭਾਗ ਅਨੁਸਾਰ ਆਉਣ ਵਾਲੇ 7 ਦਿਨਾਂ ਦੇ ਵਿੱਚ ਮੀਂਹ ਤੋਂ ਰਾਹਤ ਮਿਲਣ ਦੀ ਕੋਈ ਸੰਭਾਵਨਾ ਨਹੀਂ। ਜੇਕਰ ਅੱਜ ਦੀ ਅਸੀਂ ਗੱਲ ਕਰੀਏ ਤਾਂ ਅੱਜ ਜਿਹੜੀ ਬਾਰਿਸ਼ ਹੋਈ ਆ, ਉਸ ਦੇ ਕਰਕੇ ਕਈ ਥਾਵਾਂ ਤੇ ਜਿਹੜੀ ਕਿ ਪ੍ਰਸ਼ਾਸਨ ਦੀ ਪੋਲ ਖੁੱਲ੍ਹ ਕੇ ਸਾਹਮਣੇ ਆਈ ਹੈ। ਤਸਵੀਰਾਂ ਤੁਹਾਨੂੰ ਬਠਿੰਡਾ ਦੀ ਦਿਖਾਉਂਦੇ ਆ। ਬਠਿੰਡਾ ਦੇ ਵਿੱਚ ਮੀਂਹ ਪੈਣ ਕਰਕੇ ਜਿਹੜਾ ਕਿ ਪਾਣੀ ਨਾਲ ਚਾਰੇ ਪਾਸੇ ਜਲਥਲ ਹੋ ਗਿਆ। 3 ਤੋਂ 4 ਫੁੱਟ ਬਰਸਾਤ ਦਾ ਪਾਣੀ ਆ ਕੇ ਖੜਾ ਹੋ ਗਿਆ, ਜਿਸ ਕਰਕੇ ਦੁਕਾਨਦਾਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। 30 ਮਿੰਟ ਦੀ ਬਾਰਿਸ਼ ਨੇ ਨਗਰ ਨਿਗਮ ਪ੍ਰਸ਼ਾਸਨ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ। ਤਸਵੀਰਾਂ ਤੁਸੀਂ ਦੇਖ ਹੀ ਲਈਆਂ, ਤਾਂ ਆਓ ਸੁਣਦੇ ਹਾਂ ਪਰੇਸ਼ਾਨ ਹੋਏ ਦੁਕਾਨਦਾਰਾਂ ਦਾ ਕੀ ਕਹਿਣਾ।
ਹਾਂਜੀ, ਕੀ ਕਹਿਣਾ ਚਾਹੋਗੇ, ਬਰਸਾਤ ਦੇ ਕਾਰਨ ਸਿੱਕੀ ਕਿੰਨਾ ਕੁ ਪਾਣੀ ਖੜ ਗਿਆ?
ਪਾਣੀ ਕਾਫੀ ਹੈ ਜੀ, ਪਾਣੀ ਬਹੁਤ ਹੈ ਜੀ। ਬਾਰਿਸ਼ ਹੋਈ ਹੈ ਥੋੜੀ ਜਿਹੀ, ਥੋੜੀ ਜਿਹੀ ਬਰਸਾਤ ਨੇ ਪਾਣੀ ਪਾਣੀ ਹੋ ਗਿਆ ਬਾਜ਼ਾਰ ਦੇ ਵਿੱਚ ਜੀ।
ਕਿੰਨੇ ਫੁੱਟ ਪਾਣੀ?
ਪਾਣੀ ਘੱਟੋ ਘੱਟ 2-2.5 ਫੁੱਟ ਪਾਣੀ ਹੋਊਗਾ ਜੀ।
ਕੀ ਨੁਕਸਾਨ ਕੀ ਹੋਇਆ?
ਨੁਕਸਾਨ ਤਾਂ ਫਿਲਹਾਲ ਕਾਰੋਬਾਰ ਠੱਪ ਹੈ ਜੀ, ਕਾਰੋਬਾਰ ਬੰਦ ਹੋ ਗਿਆ ਜੀ। ਨੁਕਸਾਨ ਤਾਂ ਗਾਹਕ ਕੋਈ ਆ ਨਹੀਂ ਰਿਹਾ, ਸਿਰਕੀ ਬਾਜ਼ਾਰ ਪਾਣੀ ਖੜਾ ਜੀ।
ਕਿੰਨੇ ਸਾਲਾਂ ਤੋਂ ਸਮੱਸਿਆ ਹੈ?
ਸਮੱਸਿਆ ਤਾਂ ਸ਼ੁਰੂ ਤੋਂ ਹੈ ਜੀ, 40 45 ਸਾਲ, 45 ਸਾਲ ਦੀ ਮੇਰੀ ਉਮਰ ਹੈ ਜੀ, ਉਦੋਂ ਪਹਿਲਾਂ ਹੀ ਸਮੱਸਿਆ ਜੀ।
ਤੇ ਸਰਕਾਰਾਂ ਨੇ ਕਿਸੇ ਨੇ ਕੋਈ ਹੱਲ ਕੀਤਾ?
ਨਾ ਜੀ ਨਾ, ਕੋਈ ਹੱਲ ਨਹੀਂ ਜੀ, ਬਸ ਆਉਂਦੇ ਜਾਂਦੇ ਰਹਿੰਦੇ ਆ ਬਸ, ਕੋਈ ਨਹੀਂ, ਕੋਈ ਹੱਲ ਨਹੀਂ।
ਕਿੰਨੇ ਕੁ ਫੁੱਟ ਪਾਣੀ ਖੜ ਗਿਆ?
ਪਾਣੀ 2-2.5 ਫੁੱਟ ਜੀ।
ਤੇ ਦੁਕਾਨਾਂ ਫਿਰ ਸਨਾਟਾ ਛਾਇਆ ਹੈ?
ਸਨਾਟਾ ਬਸ, ਮੂਹਰੇ ਮੂਹਰੇ ਦੁਕਾਨਾਂ ਖੁੱਲ੍ਹੀਆਂ, ਪਿੱਛੇ ਸਾਰੇ ਬੰਦ ਆ ਦੁਕਾਨਾਂ ਜੀ। ਇੱਥੇ ਪਾਣੀ ਘੱਟ ਆ ਤਾਂ ਕਰਕੇ ਪਿੱਛੇ ਸਾਰੀਆਂ ਦੁਕਾਨਾਂ ਬੰਦ ਆ ਜੀ।
ਗ੍ਰਾਹਕ ਕੋਈ ਨਹੀਂ ਆ ਰਿਹਾ?
ਨਾ ਜੀ ਨਾ, ਗਾਹਕ ਕੋਈ ਨਹੀਂ ਹੈ ਜੀ। ਬਰਸਾਤ ਦੇ ਵਿੱਚ ਗਾਹਕ ਕਿੱਥੇ ਆਉਂਦਾ ਜੀ? ਸਿਰਕੀ ਬਾਜ਼ਾਰ ਡਰਦਾ ਮਾਰਾ ਕੋਈ ਆਉਂਦਾ ਨਹੀਂ ਗਾ। ਸਿਰਕੀ ਬਾਜ਼ਾਰ ਪਾਣੀ ਖੜਾ, ਕੋਈ ਨਹੀਂ ਆਉਂਦਾ ਸਿਰਕੀ ਬਾਜ਼ਾਰ।
ਅੱਛਾ, ਨਗਰ ਨਿਗਮ ਹਰ ਸਾਲ ਕਹਿੰਦਾ ਜੀ ਅਸੀਂ ਇਹ ਪ੍ਰਬੰਧ ਪੂਰੇ ਕੀਤੇ ਹੈਗੇ ਨੇ।
ਨਾ ਜੀ ਨਾ, ਕੋਈ ਸਭ ਫੋਕੇ ਦਾਵਲੇ ਹੈ ਜੀ, ਕੁਛ ਨਹੀਂ ਹੈ ਜੀ।
ਕੀ ਮੰਗ ਕੀ ਕਰਦੇ?
ਮੰਗ ਹੈ ਕੋਈ ਸਾਡਾ ਮਸਲਾ ਹੱਲ ਕੀਤਾ ਜਾਵੇ ਪ੍ਰੋਪਰ ਜੀ, ਪਾਣੀ ਦਾ ਕੋਈ ਪਾਣੀ ਦੀ ਨਿਕਾਸੀ ਹੋਵੇ, ਕੋਈ ਸਾਨੂੰ ਰਾਹਤ ਮਿਲੇ ਕੋਈ।
ਉੱਥੇ ਹੀ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ IMD ਦੇ ਅਨੁਸਾਰ ਮਾਨਸੂਨ ਹਵਾਵਾਂ ਨੇ ਅਰਬ ਸਾਗਰ ਦੇ ਉੱਤਰ ਪੱਛਮ ਦੇ ਵਿੱਚ ਇੱਕ ਦਬਾਅ ਖੇਤਰ ਬਣਾਇਆ, ਜਿਸ ਕਾਰਨ ਪੂਰੇ ਦੇਸ਼ ਦੇ ਵਿੱਚ ਮੌਸਮ ਦੀ ਸਥਿਤੀ ਕਾਫੀ ਸਰਗਰਮ ਹੈ। ਇਹ ਦਬਾਅ ਵਾਲਾ ਖੇਤਰ ਵਿਆਪਕ ਪੱਧਰ ਤੇ ਬਾਰਿਸ਼ ਦਾ ਕਾਰਨ ਬਣ ਰਿਹਾ, ਜਿਸ ਕਾਰਨ ਮੈਦਾਨੀ ਇਲਾਕਿਆਂ ਤੋਂ ਲੈ ਕੇ ਪਹਾੜਾਂ ਤੱਕ ਮੌਸਮ ਕਾਫੀ ਖਰਾਬ ਹੋ ਗਿਆ। ਇਸ ਸਾਲ ਦਾ ਮਾਨਸੂਨ ਮੌਸਮ ਦੀਆਂ ਗਤੀਵਿਧੀਆਂ ਦੇ ਵਿੱਚ ਕਾਫੀ ਸਰਗਰਮ ਰਿਹਾ ਤੇ ਇਹ ਸਥਿਤੀ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਅਤੇ ਹੜ੍ਹਾਂ ਦਾ ਕਾਰਨ ਬਣੀ ਹੈ। ਦਿੱਲੀ ਅਤੇ ਹੋਰ ਪ੍ਰਭਾਵਿਤ ਖੇਤਰਾਂ ਦੇ ਵਿੱਚ ਮੌਸਮ ਦੀ ਗੰਭੀਰਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਥਾਨਕ ਪ੍ਰਸ਼ਾਸਨ ਨੂੰ ਅਲਰਟ ਰਹਿਣ ਲਈ ਆਖਿਆ ਗਿਆ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਗਈ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।